ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਤੇ ਮੇਰੇ YouTube channel Renu Punjabi recipe 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਮੈਂ ਬਣਾ ਰਹੀ ਹਾਂ ਚੌਲ, ਦੇਖੋ ਕਿੰਨੇ ਖਿਲੇ ਖਿਲੇ। ਉਹਦੇ ਵਾਸਤੇ ਮੈਂ ਇੱਕ ਗਲਾਸ ਚਾਵਲਾਂ ਦਾ ਲਿਆ ਬਾਸਮਤੀ, ਦੋ ਮੀਡੀਅਮ ਸਾਈਜ਼ ਦੇ ਆਲੂ, ਪਿਆਜ਼ ਔਰ ਹਰੀ ਮਿਰਚ ਲਈ ਆ। ਚੌਲਾਂ ਨੂੰ ਧੋ ਕੇ ਰੱਖ ਲਿਆ ਵਾ ਅਤੇ ਦੂਜੀ ਸਾਈਡ ਮੈਂ ਹੁਣ ਕੜਾਹੀ ਰੱਖੀ ਆ, ਕਿਉਂਕਿ ਮੈਂ ਚੌਲ ਕੜਾਹੀ 'ਚ ਬਣਾ ਰਹੀ ਹਾਂ, ਕੁੱਕਰ 'ਚ ਨਹੀਂ। ਅਤੇ ਕੜਾਹੀ ਰੱਖ ਲਈ ਆ ਅਤੇ ਕੜਾਹੀ ਗਰਮ ਹੋਣ 'ਤੇ ਥੋੜ੍ਹਾ ਜਿਹਾ ਮੈਂ ਤੇਲ ਪਾਇਆ, ਇੱਕ ਤੋਂ ਡੇਢ ਕੜਛੀ। ਅਤੇ ਤੇਲ ਜਦੋਂ ਗਰਮ ਹੋ ਗਿਆ, ਇਹਦੇ ਵਿੱਚ ਮੈਂ ਪਾਵਾਂਗੀ ਇੱਕ ਚਮਚਾ ਜੀਰੇ ਦਾ। ਜੀਰਾ ਜਦੋਂ ਹਲਕਾ ਜਿਹਾ ਬਰਾਊਨ ਹੋ ਗਿਆ ਅਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਿਆਜ਼ ਔਰ ਆਲੂ ਔਰ ਹਰੀ ਮਿਰਚ ਪਾਵਾਂਗੇ। ਅਤੇ ਇਹ ਚਾਵਲ ਮੈਂ ਬਣਾ ਰਹੀ ਹਾਂ ਜੀ, ਸੁਬਹ ਸੁਬਹ ਬਣਾ ਰਹੀ ਹਾਂ। ਤੁਹਾਨੂੰ ਪਤਾ ਸੁਬਹਾ ਸੁਬਹਾ ਟਾਈਮ ਕਿੰਨਾ ਕੁ ਹੁੰਦਾ ਵਾ, ਘਰ ਦੇ ਸਾਰੇ ਕੰਮ ਕਰਨੇ ਹੁੰਦੇ ਆ। ਅਤੇ ਉਹਦੇ ਵਿੱਚ ਹੀ ਅਗਰ ਕੋਈ ਫਰਮਾਇਸ਼ ਪਾ ਦੇ ਕਿ ਅਸੀਂ ਚਾਵਲ ਖਾਣੇ ਆ, ਤਾਂ ਫਿਰ ਉਹ ਵੀ ਨਾਲ ਹੀ ਬਣਾਉਣੇ ਪੈਂਦੇ। ਠੀਕ ਆ ਜੀ। ਅਤੇ ਆਹ ਜੀਰਾ ਭੁੱਜ ਗਿਆ ਹੁਣ ਅਤੇ ਫਿਰ ਮੈਂ ਇਹਦੇ ਵਿੱਚ ਪਿਆਜ਼ ਪਾ ਲਏ ਜਿਹੜੇ ਕੱਟੇ ਹੋਏ ਸੀਗੇ। ਠੀਕ ਆ ਜੀ। ਕੱਟੇ ਹੋਏ ਪਿਆਜ਼ਾਂ ਨੂੰ ਪਾ ਕੇ ਅਤੇ ਹਲਕਾ ਮੈਂ ਭੁੰਨ ਲਿਆ ਵਾ। ਇਹ ਜਦੋਂ ਹਲਕੇ ਬਰਾਊਨ ਹੋ ਗਏ ਅਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਹਰੀ ਹਰੀ ਮਿਰਚ ਪਾਵਾਂਗੇ, ਜਿਹੜੀਆਂ ਮੈਂ ਕੱਟੀਆਂ ਲੰਬੀਆਂ, ਤਿੰਨ ਤੋਂ ਚਾਰ ਕੱਟੀਆਂ ਨੇ, ਬਰੀਕ ਨਹੀਂ ਕੱਟੀਆਂ, ਲੰਬੀਆਂ ਲੰਬੀਆਂ ਕੱਟੀਆਂ ਨੇ। ਠੀਕ ਆ ਜੀ। ਇਹਨਾਂ ਨੂੰ ਵੀ ਜਦੋਂ ਹਲਕਾ ਭੁੰਨ ਲਿਆ ਅਤੇ ਉਸ ਤੋਂ ਬਾਅਦ ਹੀ ਇਹਦੇ ਵਿੱਚ ਮੈਂ ਪਾਉਣੇ ਆਲੂ। ਅਤੇ ਮੇਰੀਆਂ ਵੀਡੀਓ 'ਤੇ ਤੁਹਾਨੂੰ ਚੰਗੀਆਂ ਲੱਗਦੀਆਂ ਵਾ, ਰੈਸਪੀ ਤੁਹਾਨੂੰ ਵਧੀਆ ਲੱਗਦੀ ਆ, ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਔਰ ਵੀਡੀਓ ਨੂੰ ਲਾਈਕ ਜ਼ਰੂਰ ਦਿਓ। ਅਤੇ ਹੁਣ ਦੇਖੋ, ਇਹ ਆਲੂ ਪਾਤੇ ਆ ਪਿਆਜ਼ ਔਰ ਹਰੀ ਮਿਰਚ ਭੁੱਜਣ ਤੋਂ ਬਾਅਦ, ਅਤੇ ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲੈਣਾ ਵਾ। ਇਹਨਾਂ ਨੂੰ ਹਲਕਾ ਜਿਹਾ ਭੁੰਨਣ ਤੋਂ ਬਾਅਦ ਹੀ ਆਪਾਂ ਮਸਾਲੇ ਪਾਉਣੇ ਆ। ਅਤੇ ਮੇਰੇ ਘਰ ਦੇ ਵਿੱਚ ਜਿੱਦਾਂ ਦਾ ਮੈਂ ਖਾਣਾ, ਮਤਲਬ ਖਾਣਾ ਉਹ ਖਾਣਾ ਪਸੰਦ ਕਰਦੇ, ਮੈਂ ਉਸੇ ਤਰ੍ਹਾਂ ਦਾ ਹੀ ਬਣਾਉਂਦੀ ਹਾਂ। ਕਿ ਇਹ ਨਹੀਂ ਗਾ ਕਿ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਮੈਂ ਖਾਣਾ ਉੱਦਾਂ ਦਾ ਬਣਾਵਾਂ ਔਰ ਬਾਅਦ 'ਚੋਂ ਵੇਸਟ ਹੋਵੇ, ਕੋਈ ਖਾਵੇ ਨਾ। ਇਸ ਕਰਕੇ ਜਿਸ ਤਰ੍ਹਾਂ ਦਾ ਖਾਂਦੇ ਆ, ਉਸੇ ਤਰ੍ਹਾਂ ਦਾ ਹੀ ਬਣਾਉਂਦੀ ਹਾਂ ਮੈਂ। ਠੀਕ ਆ ਜੀ। ਅਤੇ ਹੁਣ ਇਹ ਆਲੂ ਵੀ ਭੁੱਜ ਗਏ ਆ। ਇਹਦੇ ਵਿੱਚ ਇੱਕ ਚਮਚਾ ਨਮਕ ਦਾ ਪਾਇਆ, ਥੋੜ੍ਹੀ ਜਿਹੀ ਮੈਂ ਹਲਦੀ ਪਾਈ, ਥੋੜ੍ਹੀ ਜਿਹੀ ਮੈਂ ਲਾਲ ਮਿਰਚ ਪਾਈ ਆ, ਕਿਉਂਕਿ ਹਰੀ ਮਿਰਚ ਵੀ ਪਾਈ ਹੋਈ ਹੈ। ਅਤੇ ਇਹਨਾਂ ਨੂੰ ਭੁੰਨ ਲੈਣਾ ਵਾ ਇੱਕ ਤੋਂ ਦੋ ਮਿੰਟ ਵਾਸਤੇ। ਜਦੋਂ ਇਹ ਭੁੱਜ ਗਏ ਅਤੇ ਇਹਦੇ ਵਿੱਚ ਆਪਾਂ ਚਾਵਲ ਪਾਉਣੇ ਆ, ਜਿਹੜੇ ਮੈਂ ਪਹਿਲਾਂ ਭੇਂ ਕੇ ਰੱਖਤੇ ਸੀਗੇ। ਧੋ ਕੇ ਇਹਨਾਂ ਦੇ ਵਿੱਚ ਚੌਲਾਂ 'ਚ ਪਾਣੀ ਪਾ ਤਾ ਸੀਗਾ ਅਤੇ ਉਹ ਤਿੰਨ ਤੋਂ ਚਾਰ ਮਿੰਟ ਤੱਕ ਭਿੱਜੇ ਰਹੇ ਤਾਂ ਕਿ ਚੌਲ ਜਿਹੜੇ ਆ ਉਹ ਫੁੱਲ ਜਾਣ ਔਰ ਵਧੀਆ ਮਤਲਬ ਵੀ ਪੱਕ ਜਾਣ। ਅਤੇ ਤੜਕਾ ਜਦੋਂ ਪੂਰੀ ਤਰ੍ਹਾਂ ਤਿਆਰ ਹੋ ਗਿਆ, ਉਸ ਦੇ ਬਾਅਦ ਹੀ ਇਹਦੇ ਵਿੱਚ ਮੈਂ ਚੌਲ ਪਾਏ ਆ। ਚੌਲਾਂ ਦਾ ਪਾਣੀ ਨਹੀਂ ਪਾਇਆ ਗਾ, ਚੌਲਾਂ ਨੂੰ ਮਤਲਬ ਬਿਨਾਂ ਪਾਣੀ ਤੋਂ ਚੌਲਾਂ ਨੂੰ ਪਾਇਆ ਵਾ ਤੜਕੇ ਦੇ ਵਿੱਚ। ਅਤੇ ਇਹ ਜਦੋਂ ਚਾਵਲ ਨੂੰ ਦੋ ਤੋਂ ਤਿੰਨ ਮਿੰਟ ਤੱਕ ਆਪਾਂ ਇਸੇ ਤਰ੍ਹਾਂ ਹੀ ਪਕਾਉਣਾ ਵਾ, ਤਾਂ ਕਿ ਇਹਦੇ ਵਿੱਚ ਚੌਲਾਂ ਦੇ ਵਿੱਚ ਲੂਣ ਮਿਰਚ ਜਿਹੜਾ ਆਪਾਂ ਮਸਾਲੇ ਆ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਣ। ਅਤੇ ਇਹਨਾਂ ਨੂੰ ਵੀ ਆਪਾਂ ਦੋ ਤੋਂ ਤਿੰਨ ਮਿੰਟ ਹੀ ਭੁੰਨਣਾ ਵਾ, ਠੀਕ ਆ ਜੀ। ਅਤੇ ਬਾਕੀ ਫਿਰ ਇਹਨਾਂ ਨੂੰ ਚੌਲਾਂ ਬਣਾਉਣ ਤੋਂ ਬਾਅਦ ਮੈਂ ਦੂਸਰੇ ਕੰਮ ਵੀ ਕੀਤੇ। ਇੱਕ ਸਾਈਡ 'ਤੇ ਮੈਂ ਤੜਕਾ ਕੱਟਿਆ, ਦੂਸ ਦਾਲ ਬਣਾਈ ਸੀ, ਉਹਨੂੰ ਤਾਂ ਤੜਕਾ ਲਾ ਲਾਉਣਾ ਸੀਗਾ ਅਤੇ ਨਾਲ ਹੀ ਇੱਕ ਸਾਈਡ 'ਤੇ ਮੈਂ ਦਹੀਂ ਪਕੌੜੀਆਂ ਤਿਆਰ ਕਰਨੀਆਂ ਸੀ। ਇਸ ਕਰਕੇ ਸਵੇਰੇ ਸਵੇਰੇ ਕੰਮ ਤਾਂ ਬਹੁਤ ਹੁੰਦੇ ਆ। ਚਾਵਲ ਦੋ ਤੋਂ ਤਿੰਨ ਮਿੰਟ ਜਦੋਂ ਪੱਕ ਗਏ, ਫਿਰ ਇਹਦੇ ਵਿੱਚ ਬਰਾਬਰ ਦੀ ਮਾਤਰਾ ਦਾ ਪਾਣੀ ਪਾਉਣਾ ਵਾ ਕਿ ਇੱਕ ਗਲਾਸ ਚੌਲਾਂ ਦਾ ਅਤੇ ਦੋ ਗਲਾਸ ਪਾਣੀ ਦੇ ਪਾਏ ਆ, ਕਿਉਂਕਿ ਚੌਲ ਆਪਾਂ ਕੁੱਕਰ 'ਚ ਨਹੀਂ, ਕੜਾਹੀ 'ਚ ਬਣਾਉਣੇ ਆ। ਔਰ ਕੜਾਹੀ 'ਚ ਜਦੋਂ ਆਪਾਂ ਚੌਲ ਬਣਾਈਏ ਤਾਂ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਹੀ ਲੱਗਦਾ ਵਾ। ਇਸ ਕਰਕੇ ਇਹਨਾਂ ਨੂੰ ਆਪਾਂ ਸੇਕ ਓਨਾ ਕੁ ਰੱਖਣਾ ਗਾ ਕਿ ਜਿਹਦਾ ਮਤਲਬ ਇੱਕ ਉਬਾਲ ਆਉਣ 'ਤੇ ਇਹਨੂੰ ਮੀਡੀਅਮ ਸਾਈਜ਼ 'ਤੇ ਕਰ ਦੇਣਾ। ਮੀਡੀਅਮ ਜਦੋਂ ਲੋ ਹੋ ਕੇ ਗੈਸ ਕੀਤਾ ਵਾ ਅਤੇ ਉਸ ਤੋਂ ਬਾਅਦ ਚੌਲ ਬਣ ਕੇ ਤਿਆਰ ਹੋ ਜਾਣੇ ਆ। ਹਜੇ ਇਹ ਪੂਰੀ ਤਰ੍ਹਾਂ ਬਣੇ ਨਹੀਂ ਗੇ ਅਤੇ ਇਹਨਾਂ ਨੂੰ ਦੋ ਤੋਂ ਤਿੰਨ ਮਿੰਟ ਵਾਸਤੇ ਹੋਰ ਰੱਖ ਲਿਆ ਵਾ। ਇਹ ਰੱਖਣ ਤੋਂ ਬਾਅਦ ਮੈਂ ਦੂਜੀ ਸਾਈਡ 'ਤੇ ਮੈਂ ਦਾਲ ਨੂੰ ਤੜਕਾ ਲਾਇਆ। ਉਹ ਲਾਉਣ ਤੋਂ ਬਾਅਦ ਫਿਰ ਮੈਂ ਦਹੀਂ ਦੀ ਤਿਆਰੀ ਕੀਤੀ। ਦਹੀਂ ਪਕੌੜੀਆਂ ਬਣਾਉਣੀਆਂ ਸੀ ਅਤੇ ਉਹਦੇ ਵਾਸਤੇ ਮੈਂ ਜੀਰੇ ਨੂੰ ਤਵੇ ਦੇ ਉੱਤੇ ਭੁੰਨ ਲਿਆ ਇੱਕ ਚਮਚਾ। ਇਹ ਜਦੋਂ ਹਲਕਾ ਬਰਾਊਨ ਹੋ ਗਿਆ ਅਤੇ ਇਹਨੂੰ ਫਿਰ ਮੈਂ ਤਵੇ ਦੇ ਉੱਤੇ ਦਰਦਰਾ ਪੀਸ ਲੈਣਾ ਵਾ ਚਕਲੇ ਵੇਲਣੇ ਦੀ ਮਦਦ ਦੇ ਨਾਲ। ਅਤੇ ਇਹਨੂੰ ਪੀਸਣ ਤੋਂ ਬਾਅਦ ਫਿਰ ਦਹੀਂ ਜਿਹੜਾ ਦੂਜੀ ਸਾਈਡ ਰੱਖਿਆ ਸੀਗਾ ਉਹਨੂੰ ਫੈਂਟ ਲਿਆ। ਔਰ ਫੈਂਟਣ ਤੋਂ ਬਾਅਦ ਆਹ ਦੇਖੋ ਜੀਰਾ ਜਿਹੜਾ ਉਹ ਦਰਦਰਾ ਜਿਹਾ ਵਾ ਅਤੇ ਦਹੀਂ ਫੈਂਟਣ ਤੋਂ ਬਾਅਦ ਮੈਂ ਇਹਦੇ ਵਿੱਚ ਨਮਕ ਪਾ ਤਾ ਅਤੇ ਇਹਦੇ ਵਿੱਚ ਫਿਰ ਮੈਂ ਜਿਹੜਾ ਭੁੱਜਿਆ ਹੋਇਆ ਜੀਰਾ ਸੀਗਾ ਉਹਨੂੰ ਪਾ ਤਾ ਵਾ।
ਅਤੇ ਨਾਲ ਫਿਰ ਪਕੌੜੀਆਂ ਪਾਤੀਆਂ। ਠੀਕ ਆ ਜੀ। ਤੁਸੀਂ ਦਹੀਂ ਦੇ ਵਿੱਚ ਆਪਣੇ ਹਿਸਾਬ ਨਾਲ ਮਿਰਚ ਪਾ ਸਕਦੇ ਹੋ, ਹਰੀ, ਲਾਲ, ਜਿੱਦਾਂ ਦੀ ਤੁਹਾਨੂੰ ਪਸੰਦ ਆ, ਪਰ ਮੈਂ ਇਹਦੇ ਵਿੱਚ ਨਹੀਂ ਪਾ ਰਹੀ ਕਿਉਂਕਿ ਮੈਂ ਚਾਵਲਾਂ 'ਚ ਵੀ ਪਾਈ ਆ ਔਰ ਦਾਲ ਦੇ ਵਿੱਚ ਵੀ, ਮਤਲਬ ਕਿ ਕਰਾਰੀ ਬਣਾਈ ਆ ਦਾਲ ਵੀ, ਉਹ 'ਚ ਵੀ ਲੂਣ ਮਿਰਚ ਆ, ਇਸ ਕਰਕੇ ਦਹੀਂ ਥੋੜ੍ਹਾ ਜਿਹਾ ਉਸ ਹਿਸਾਬ ਨਾਲ ਬਣਾਇਆ। ਅਤੇ ਦਹੀਂ 'ਚ ਪਕੌੜੀਆਂ ਪਾਉਣ ਤੋਂ ਬਾਅਦ ਇੱਕ ਗਲਾਸ ਮੈਂ ਪਾਣੀ ਦਾ ਪਾਇਆ ਅਤੇ ਦਹੀਂ ਤਿਆਰ ਹੋ ਗਿਆ। ਅਤੇ ਹੁਣ ਆਪਾਂ ਪਲੇਟ ਤਿਆਰ ਕਰਾਂਗੇ ਖਾਣ ਵਾਸਤੇ। ਚੌਲਾਂ ਨੂੰ ਹਿਲਾ ਲਿਆ ਚੰਗੀ ਤਰ੍ਹਾਂ। ਹਿਲਾਉਣ ਤੋਂ ਬਾਅਦ ਆ ਪਲੇਟ ਦੇ ਵਿੱਚ ਇਹਨਾਂ ਨੂੰ ਪਾ ਲਿਆ। ਠੀਕ ਆ ਜੀ। ਅਤੇ ਨਾਲ ਹੀ ਇਹਦੇ ਪਲੇਟ ਦੇ ਵਿੱਚ ਚੌਲ ਪਾਉਣ ਤੋਂ ਬਾਅਦ ਇੱਕ ਸਾਈਡ 'ਤੇ ਦਹੀਂ ਪਾ ਲਿਆ, ਨਾਲ ਹੀ ਜਿਹੜੀ ਮੈਂ ਦਾਲ ਬਣਾਈ ਸੀ ਉਹ ਪਾ ਲਈ ਆ, ਤਾਂ ਪਲੇਟ ਹੋ ਗਈ ਤਿਆਰ ਜੀ। ਅਤੇ ਖਾ ਤੁਸੀਂ ਵੀ ਖਾਓ ਅਤੇ ਇੰਜੋਏ ਕਰੋ ਔਰ ਮੇਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਬਾਕੀ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। Thank you.